ਕਾਲਜੇ ਨੂੰ ਚੀਰ ਗਿਆ ਦੁੱਖ ਸੁੱਪੀ ਗੱਲ ਦਾ, ਕਿੱਧਰ ਨੂੰ ਜਾਵਾਂ ਮੇਰਾ ਵਸ ਨਹੀਂ ਕੋਈ ਚੱਲਦਾ। ਕਾਲਜੇ ਨੂੰ ਚੀਰ ਗਿਆ ਦੁੱਖ ਸੁੱਪੀ ਗੱਲ ਦਾ, ਕਿੱਧਰ ਨੂੰ ਜਾਵਾਂ ਮੇਰਾ ਵਸ ਨਹੀਂ ਕੋਈ ਚੱਲਦਾ। ਚੜ੍ਹ ਗਈ ਮੈਂ ਧੱਕੇ ਕਿਹੜੇ ਵਕਤ ਨਲਾਇਕ ਦੇ, ਚੜ੍ਹ ਗਈ ਮੈਂ ਧੱਕੇ ਕਿਹੜੇ ਵਕਤ ਨਲਾਇਕ ਦੇ। ਮੈਨੂੰ ਕੀ ਪਤਾ ਸੀ ਵੇ, ਮੈਨੂੰ ਕੀ ਪਤਾ ਸੀ ਸੂਟੇ ਲਾਉਣੇ ਤੂੰ ਸਮੈਕ ਦੇ, ਮੈਨੂੰ ਕੀ ਪਤਾ ਸੀ ਸੂਟੇ ਲਾਉਣੇ ਤੂੰ ਸਮੈਕ ਦੇ। ਤੇਰੇ ਪਿੱਛੇ ਲਾਈਆਂ ਮੰਮੀ ਡੈਡੀ ਨਾਲ ਅੜੀਆਂ, ਤੇਰੇ ਨਾਲ ਲਾਵਾਂ ਦੀਆਂ ਓ ਹਿੰਡਾਂ ਫੜੀਆਂ। ਤੇਰੇ ਪਿੱਛੇ ਲਾਈਆਂ ਮੰਮੀ ਡੈਡੀ ਨਾਲ ਅੜੀਆਂ, ਤੇਰੇ ਨਾਲ ਲਾਵਾਂ ਦੀਆਂ ਓ ਹਿੰਡਾਂ ਫੜੀਆਂ। ਕਿੰਨਾ ਚਿਰ ਰਹੇ ਮਾਪੇ ਮੇਰੇ ਨਾਲ ਠਹਿਕਦੇ, ਕਿੰਨਾ ਚਿਰ ਰਹੇ ਮਾਪੇ ਮੇਰੇ ਨਾਲ ਠਹਿਕਦੇ। ਮੈਨੂੰ ਕੀ ਪਤਾ ਸੀ ਵੇ, ਮੈਨੂੰ ਕੀ ਪਤਾ ਸੀ ਸੂਟੇ ਲਾਉਣਾ ਤੂੰ ਸਮੈਕ ਦੇ, ਮੈਨੂੰ ਕੀ ਪਤਾ ਸੀ ਸੂਟੇ ਲਾਉਣਾ ਤੂੰ ਸਮੈਕ ਦੇ। ਲਾ ਹੀਰੇ ਚੰਦਰਾ ਏ ਰੋਗ ਕਿੱਥੋਂ ਲਾ ਲਿਆ, ਮੈਨੂੰ ਭਾਗਾਂ ਵਾਲੀ ਨੂੰ ਨਿਭਾਗ ਤੂੰ ਬਣਾ ਲਿਆ। ਲਾ ਹੀਰੇ ਚੰਦਰਾ ਏ ਰੋਗ ਕਿੱਥੋਂ ਲਾ ਲਿਆ, ਮੈਨੂੰ ਭਾਗਾਂ ਵਾਲੀ ਨੂੰ ਨਿਭਾਗ ਤੂੰ ਬਣਾ ਲਿਆ। ਮੇਰਿਆਂ ਲੇਖਾਂ ਦੇ ਫੁੱਲ ਟੁੱਟ ਚੱਲੇ ਟਹਿਕਦੇ, ਮੇਰਿਆਂ ਲੇਖਾਂ ਦੇ ਫੁੱਲ ਟੁੱਟ ਚੱਲੇ ਟਹਿਕਦੇ। ਮੈਨੂੰ ਕੀ ਪਤਾ ਸੀ ਵੇ, ਮੈਨੂੰ ਕੀ ਪਤਾ ਸੀ ਸੂਟੇ ਲਾਉਣੇ ਤੂੰ ਸਮੈਕ ਦੇ, ਮੈਨੂੰ ਕੀ ਪਤਾ ਸੀ ਸੂਟੇ ਲਾਉਣੇ ਤੂੰ ਸਮੈਕ ਦੇ, ਮੈਨੂੰ ਕੀ ਪਤਾ ਸੀ ਸੂਟੇ ਲਾਉਣੇ ਤੂੰ ਸਮੈਕ ਦੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਮੈਂ ਤੁਹਾਡਾ Gill mehraj wala, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।